ਲਓ ਜੀ, ਅੱਜ ਦੇ Vlog 'ਚ ਤੁਹਾਡਾ ਸਵਾਗਤ ਹੈ ਤੇ ਆਪਾਂ ਚੱਲੇ ਹਾਂ ਜੀ ਦਰਬਾਰ ਸਾਹਿਬ ਮੱਥਾ ਟੇਕਣ ਤੇ ਆਪਾਂ ਆ ਗਏ ਹਾਂ ਜੀ ਕੋਟਕਪੂਰੇ। ਆਪਾਂ ਖੜ੍ਹੇ ਹਾਂ ਕੋਟਕਪੂਰੇ ਬੱਸ ਸਟੈਂਡ ਦੇ ਵਿੱਚ। ਆਪਾਂ ਇੱਥੋਂ ਫੜਾਂਗੇ ਬੱਸ, ਇੱਥੋਂ ਜਾਵਾਂਗੇ ਆਪਾਂ ਜੀ ਫਰੀਦਕੋਟ। ਲਓ ਜੀ, ਆਪਾਂ ਫਰੀਦਕੋਟ ਪਹੁੰਚ ਚੁੱਕੇ ਹਾਂ। ਫਰੀਦਕੋਟ ਆਪਾਂ ਬਾਈਪਾਸ ਨਹਿਰਾਂ 'ਤੇ ਉਤਰ ਚੁੱਕੇ ਹਾਂ ਜੀ। ਇੱਥੋਂ ਆਪਾਂ ਨੂੰ ਸਿੱਧੀ ਬੱਸ ਮਿਲ ਜੂਗੀ ਬਈ ਦਰਬਾਰ ਸਾਹਿਬ ਨੂੰ। ਤੇ ਲਓ ਜੀ, ਬੱਸ ਆ ਗਈ ਆ ਤੇ ਹੁਣ ਆਪਾਂ ਇੱਥੋਂ ਬੱਸ ਫੜਾਂਗੇ ਦਰਬਾਰ ਸਾਹਿਬ ਦੀ। ਲਓ ਜੀ, ਨਿਊ ਦੀਪ ਸਿੰਘ ਦੀ ਬੱਸ ਆ ਗਈ ਆ, ਇੱਥੋਂ ਫੜਾਂਗੇ ਆਪਾਂ ਬੱਸ ਦਰਬਾਰ ਸਾਹਿਬ ਨੂੰ ਜੀ। ਨਹਿਰਾਂ ਦੇ ਲਾਗੇ ਬੱਸ ਮਿਲ ਜਾਂਦੀ ਹੈ ਜੀ, ਵੀਹ ਪੱਚੀ ਮਿੰਟ ਬਚ ਜਾਂਦੇ ਆ। ਅਤੇ ਜੇ ਆਪਾਂ ਬੱਸ ਸਟੈਂਡ ਜਾਵਾਂਗੇ ਤਾਂ ਆਪਣੇ ਵੀਹ ਪੱਚੀ ਮਿੰਟ ਖਰਾਬ ਹੋ ਜਾਂਦੇ ਜੀ। ਅਤੇ ਲਓ ਜੀ, ਬੱਸ ਦੇ ਵਿੱਚ ਭੀੜ ਵਾਹਵਾ ਸੀਗੀ ਅਤੇ ਆਪਾਂ ਨੂੰ ਸੀਟ ਜਿਹੜੀ ਮਸਾਂ ਹੀ ਮਿਲੀ ਹੈ, ਬਹੁਤ ਮੁਸ਼ਕਿਲ ਨਾਲ ਮਿਲੀ ਆ, ਕਿਉਂਕਿ ਆਪਾਂ ਗਏ ਸੀ ਸ਼ਨੀਵਾਰ ਵਾਲੇ ਦਿਨ ਦੋ ਅਗਸਤ ਨੂੰ ਜੀ, ਅਤੇ ਅਗਲੇ ਦਿਨ ਸੀਗਾ ਐਤਵਾਰ। ਐਤਵਾਰ ਕਰਕੇ ਭੀੜ ਬਹੁਤ ਜ਼ਿਆਦਾ ਜਾਂਦੀ ਆ। ਅਤੇ ਹੁਣ ਆਪਾਂ ਜੀ ਲਓ ਜੀ ਬੱਸ 'ਚ ਬਹਿ ਗਏ ਹਾਂ, ਸੀਟ ਮਿਲ ਗਈ ਆਪਾਂ ਨੂੰ। ਅਤੇ ਹੁਣ ਆਪਾਂ ਫਰੀਦਕੋਟ ਵਾਲੀਆਂ ਨਹਿਰਾਂ 'ਤੇ ਪਹੁੰਚ ਗਏ ਜੀ। ਨਹਿਰਾਂ ਤੋਂ ਬਾਅਦ ਆਪਾਂ ਪਹੁੰਚੇ ਜੀ ਬਾਬਾ ਬੰਦਾ ਸਿੰਘ ਬਹਾਦਰ ਚੌਂਕ 'ਤੇ ਜੀ। ਇੱਥੋਂ ਆਪਾਂ ਜੀ ਮੇਨ ਹਾਈਵੇ 'ਤੇ ਚੜ੍ਹਾਂਗੇ ਆਪਾਂ ਐਨ ਐਚ ਚੁਰੰਜਾ 'ਤੇ ਜੀ। ਅਤੇ ਲਓ ਜੀ, ਆਪਾਂ ਐਨ ਐਚ ਚੁਰੰਜਾ 'ਤੇ ਆਪਾਂ ਚੜ੍ਹ ਗਏ। ਹੁਣ ਇੱਥੋਂ ਇੱਥੋਂ ਆਪਾਂ ਹੁਣ ਜਾਵਾਂਗੇ ਜੀ ਸਿੱਧਾ ਮੁੱਦਕੀ ਜੀ। ਮੁੱਦਕੀ ਤੋਂ ਬਾਅਦ ਆਪਾਂ ਜਾਵਾਂਗੇ ਤਲਵੰਡੀ ਜੀ। ਲਓ ਜੀ, ਐਨ ਐਚ ਚੁਰੰਜਾ 'ਤੇ ਤੁਹਾਡਾ ਸਵਾਗਤ ਹੈ ਜੀ। ਅਤੇ ਇਹ ਹੈਗਾ ਜੀ ਐਨ ਐਚ ਚੁਰੰਜਾ ਜੀ। ਲਓ ਜੀ, ਹਾਈਵੇ ਰੋਡ ਹੈ ਜੀ ਅਤੇ ਬਹੁਤ ਵਧੀਆ ਸਾਫ਼ ਰੋਡ ਆ। ਲਓ ਜੀ, ਆਪਾਂ ਪਹੁੰਚ ਗਏ ਮੁੱਦਕੀ। ਇਹ ਸਾਹਮਣੇ ਹੈਗਾ ਜੀ ਮੁੱਦਕੀ ਦਾ ਬੱਸ ਸਟੈਂਡ। ਅਤੇ ਆਪਾਂ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਜਿਹੜਾ ਮੁੱਦਕੀ ਪਹੁੰਚ ਗਏ। ਅਤੇ ਮੁੱਦਕੀ ਤੋਂ ਹੁਣ ਆਪਾਂ ਹਾਈਵੇ 'ਤੇ ਫਿਰ ਦੁਬਾਰਾ ਚੜ੍ਹਾਂਗੇ ਜੀ, ਮੇਨ ਹਾਈਵੇ 'ਤੇ ਐਨ ਐਚ ਚੁਰੰਜਾ 'ਤੇ ਜੀ। ਲਓ ਜੀ, ਆਪਾਂ ਫੇਰ ਐਨ ਐਚ ਚੁਰੰਜਾ 'ਤੇ ਚੜ੍ਹ ਗਏ ਅਤੇ ਹੁਣ ਇੱਥੋਂ ਆਪਾਂ ਜਾਵਾਂਗੇ ਤਲਵੰਡੀ ਭਾਈ। ਲਓ ਜੀ, ਰਾਹ 'ਚ ਇੱਕ ਟੂਲ ਪਲਾਜ਼ਾ ਆਉਂਦਾ, ਉੱਥੋਂ ਆਪਾਂ ਟੋਲ ਦੀ ਜਿਹੜੀ ਪਰਚੀ ਲਊਗਾ ਬੱਸ ਵਾਲਾ ਵੀਰ। ਇਹ ਟੂਲ ਪਲਾਜ਼ਾ ਆ ਗਿਆ ਜੀ, ਚੈਕਿੰਗ ਲਈ ਰੁਕੋ, ਜ਼ਿਲ੍ਹਾ ਪੁਲਿਸ ਫਿਰੋਜ਼ਪੁਰ। ਇਹ ਮੁੱਦਕੀ ਦੇ ਅਤੇ ਤਰਨਤਾਰਨ ਦੇ ਵਿਚਕਾਰ ਆਉਂਦਾ ਜੀ। ਇਸ ਤੋਂ ਬਾਅਦ ਆਪਾਂ ਫਿਰ ਐਂਟਰ ਕਰਕੇ ਆਪਾਂ ਪਹੁੰਚਾਂਗੇ ਜੀਰੇ ਜੀ। ਆਪਾਂ ਇੱਥੋਂ ਲਿੰਕ ਰੋਡ 'ਤੇ ਉਤਰਾਂਗੇ। ਲਿੰਕ ਰੋਡ 'ਤੇ ਉਤਰਨ ਸਾਰ ਆਪਾਂ ਜਾਵਾਂਗੇ ਜੀਰੇ ਜੀ। ਲਓ ਜੀ, ਜੀਰਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਪਹੁੰਚ ਗਏ ਜੀਰੇ ਜੀ। ਹੁਣ ਆਪਾਂ ਜੀਰੇ ਦਾ ਤੁਹਾਨੂੰ ਦਿਖਾਵਾਂਗੇ ਜੀ। ਸਾਹਮਣੇ ਆ ਗਿਆ ਜੀ ਜੀਰੇ ਦਾ ਕਲੌਕ ਟਾਵਰ। ਇਹ ਜੀਰੇ ਦੀ ਖੂਬਸੂਰਤੀ ਨੂੰ ਦਰਸਾਉਂਦਾ ਜੀ। ਅਤੇ ਆਪਾਂ ਪਹੁੰਚ ਗਏ ਹਾਂ ਸ਼ਹਿਰ ਜੀਰਾ।
ਜੀਰੇ ਬੱਸ ਅੱਡੇ ਆਪਾਂ ਪੰਜ ਕੁ ਮਿੰਟ ਦਾ ਜਿਹੜਾ ਬ੍ਰੇਕ ਲਾਵਾਂਗੇ ਜੀ। ਅਤੇ ਇਹ ਸਾਹਮਣੇ ਆ ਗਿਆ ਜੀ ਜੀਰੇ ਦਾ ਬੱਸ ਸਟੈਂਡ ਜੀ। ਕਲੋਕ ਟਾਵਰ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ ਜੀ ਇਹ। ਦੇਖੋ, ਕਲੋਕ ਟਾਵਰ ਤੋਂ ਸਿੱਧਾ ਬੱਸ ਸਟੈਂਡ ਦੇ ਵਿੱਚ ਆਪਾਂ ਐਂਟਰ ਹੋ ਜਾਂਗੇ ਜੀ। ਲਓ ਜੀ, ਆਪਾਂ ਇੱਥੇ ਪੰਜ ਸੱਤ ਮਿੰਟ ਦੀ ਜਿਹੜੀ ਬ੍ਰੇਕ ਲੈਂਦੀ ਹੈ ਬੱਸ, ਤੇ ਇੱਥੋਂ ਆਪਾਂ ਬ੍ਰੇਕ ਲਾਵਾਂਗੇ ਪੰਜ ਸੱਤ ਮਿੰਟ ਦੀ, ਤੇ ਉਸ ਤੋਂ ਬਾਅਦ ਆਪਾਂ ਫਿਰ ਰਵਾਨਾ ਹੋਵਾਂਗੇ ਜੀ ਤਲਵੰਡੀ ਸਾਬੋ ਨੂੰ ਜੀ। ਲਓ ਜੀ, ਇਹ ਹੈ ਜੀ ਜੀਰਾ ਬੱਸ ਸਟੈਂਡ। ਬੱਸ ਘੁਮਾ ਕੇ ਉੱਤੋਂ ਦੀ ਆਪਾਂ ਇੱਥੋਂ ਬਾਹਰ ਫਿਰ ਆਪਾਂ ਜਾਵਾਂਗੇ ਮੇਨ ਰੋਡ 'ਤੇ ਜੀ। ਲਓ ਜੀ, ਬਾਈ ਨੇ ਬੱਸ ਲਾਤੀ ਬੈਕ ਕਰਕੇ। ਪੰਜ ਸੱਤ ਮਿੰਟ ਦੀ ਜਿਹੜੀ ਬ੍ਰੇਕ ਹੁੰਦੀ ਹੈ ਬਾਈ ਇੱਥੇ। ਉਹ ਸਾਹਮਣੇ ਹੈਗਾ ਜੀ ਕਲੋਕ ਟਾਵਰ ਜੀਰਾ ਜੀ। ਕਲੋਕ ਟਾਵਰ ਦੇ ਬਿਲਕੁਲ ਨਾਲ ਹੈਗਾ ਜੀ ਇਹ ਬੱਸ ਸਟੈਂਡ ਜੀਰੇ ਦਾ ਜੀ, ਅਤੇ ਕੋਈ ਮੁਸ਼ਕਲ ਨਹੀਂ ਜੀ ਇੱਥੇ, ਬੱਸ ਅੱਡਾ ਜੀਰਾ ਜੀ। ਲਓ ਜੀ, ਹੁਣ ਆਪਾਂ ਫੇਰ ਦੁਬਾਰਾ ਜਿਹੜੀ ਬੱਸ ਇੱਥੋਂ ਸ਼ੁਰੂ ਹੋ ਗਈ ਜੀ, ਅਤੇ ਹੁਣ ਆਪਾਂ ਆ ਗਏ ਜੀਰੇ ਤੋਂ ਮੇਨ ਹਾਈਵੇ 'ਤੇ ਜੀ। ਇਹ ਆ ਗਿਆ ਜੀਰੇ ਦਾ ਮੇਨ ਹਾਈਵੇ। Amritsar ਸਾਹਿਬ ਹੈਗਾ ਜੀ ਤਰੇਹਠ ਕਿਲੋਮੀਟਰ ਹੈਗਾ ਜੀ ਬੱਸ ਇੱਥੋਂ। ਅਤੇ ਇਹ ਆ ਗਏ ਤਲਵੰਡੀ ਵਾਲਾ ਫਾਟਕ ਜੀ, ਤਲਵੰਡੀ ਭਾਈ ਦੇ ਜਿਹੜਾ ਫਾਟਕ ਆ ਜੀ। ਇੱਥੋਂ ਆਪਾਂ ਪੰਜ ਕੁ ਮਿੰਟ ਫੇਰ ਰੁਕਾਂਗੇ ਅਤੇ ਰੁਕਣ ਤੋਂ ਬਾਅਦ ਆਪਾਂ ਬੱਸ ਫੇਰ ਆਪਣੀ ਰਵਾਨਾ ਹੋ ਜੂਗੀ ਦਰਬਾਰ ਸਾਹਿਬ ਨੂੰ, Amritsar ਸਾਹਿਬ ਨੂੰ ਜੀ। ਜੀਰੇ ਵਾਲਾ ਫ ਤਲਵੰਡੀ ਵਾਲਾ ਫਾਟਕ ਆ ਜੀ। ਅਤੇ ਲਓ ਜੀ, ਇਹ ਆਪਾਂ ਪਹੁੰਚ ਗਏ ਜੀ ਸਰਹੰਦ ਫੀਡਰ ਨਹਿਰਾਂ 'ਤੇ ਜੀ, ਜਿਹੜੀਆਂ ਮੇਨ ਨਹਿਰਾਂ ਜੀ ਦੋ ਆਪਣੀਆਂ, ਰਾਜਸਥਾਨ ਫੀਡਰ ਵੀ ਕਹਿੰਦੇ ਆ। ਅਤੇ ਇੱਥੋਂ ਥੋੜ੍ਹਾ ਜਿਹਾ ਆਪਾਂ ਪੰਜ ਸੌ ਮੀਟਰ ਅੱਗੇ ਜਾ ਕੇ ਕੱਟ ਮਾਰਾਂਗੇ ਜੀ। ਕੱਟ ਮਾਰਨ ਤੋਂ ਬਾਅਦ ਫਿਰ ਆਪਾਂ ਬੈਕ ਆਵਾਂਗੇ ਅਤੇ ਫਿਰ ਆਪਾਂ ਚੜ੍ਹਾਂਗੇ ਜੀ ਨਹਿਰਾਂ ਦੇ ਨਾਲ ਨਾਲ ਜਿਹੜਾ ਰੋਡ ਜਾਂਦਾ ਜੀ, ਆਪਾਂ ਉਸ 'ਤੇ ਫਿਰ ਐਂਟਰੀ ਜਿਹੜੀ ਮਾਰ ਦਿੱਤੀ ਹੈ ਜੀ। ਲਓ ਜੀ, ਇਹ ਆ ਗਿਆ ਜੀ ਹਰੀਕੇ ਪੱਤਣ ਜੀ। ਹਰੀਕੇ ਪੱਤਣ ਸਾਹਿਬ ਆ ਗਏ ਜੀ, ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਅਤੇ ਇਹ ਇੱਥੋਂ ਆਪਾਂ ਜਿਹੜੀਆਂ ਨਹਿਰਾਂ ਨਿਕਲਦੀਆਂ ਜੀ, ਰਾਜਸਥਾਨ ਫੀਡਰ ਜੀ। ਅਤੇ ਮੀਂਹਾਂ ਦਾ ਮੌਸਮ ਚੱਲਦਾ ਜੀ, ਬਾਰਿਸ਼ਾਂ ਕਰਕੇ ਜੀ ਦੇਖੋ ਪਾਣੀ ਜਿਹੜਾ ਫੁੱਲ ਭਰਿਆ ਹੋਇਆ, ਫੁੱਲ ਦੇਖੋ ਜੀ ਕਿੰਨਾ ਕਿੰਨਾ ਪਾਣੀ ਹੋ ਚੁੱਕਿਆ ਇੱਧਰ। ਅਤੇ ਇੱਧਰ ਜਿਹੜੇ ਵੀ ਵੀਰ ਆਪਣਾ ਪੁਲ ਦਾ ਕੰਮ ਚੱਲੀ ਜਾਂਦਾ, ਅਤੇ ਪੁਲ ਦੇ ਉੱਤੇ ਨਾ ਇਸ ਟਾਈਮ ਰੰਗ ਦਾ ਕੰਮ ਅਤੇ ਜਿਹੜਾ ਮੁਰੰਮਤ ਹੋ ਰਹੀ ਹੈ। ਦੇਖੋ, ਰੰਗ ਵਗੈਰਾ ਇੱਥੇ ਕਰੀ ਜਾਂਦੇ ਆ। ਆਹ ਦੇਖ, ਲੇਬਰ ਵਾਲੇ ਲੱਗੇ ਹੋਏ ਆ। ਅਤੇ ਲਓ ਜੀ, ਇਸ ਤੋਂ ਬਾਅਦ ਲਓ ਜੀ, ਇਹ ਫਿਰ ਟੂਲ ਪਲਾਜ਼ਾ ਆ ਗਿਆ ਜੀ ਤਰਨ ਤਾਰਨ ਸਾਹਿਬ ਵਾਲਾ ਜੀ। ਅਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਤਰਨ ਤਾਰਨ ਸਾਹਿਬ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆ ਗਿਆ ਜੀ, ਮੇਨ ਗੇਟ ਆ ਗਿਆ, ਉੱਥੇ ਪਹੁੰਚ ਚੁੱਕੇ ਹਾਂ ਜੀ। ਦੋ ਕੁ ਮਿੰਟ ਦੀ ਲਾਵਾਂਗੇ ਬ੍ਰੇਕ ਇੱਥੋਂ, ਅਤੇ ਇਸ ਤੋਂ ਬਾਅਦ ਫਿਰ ਆਪਾਂ ਰਵਾਨਗਾ ਰਵਾਨਗੀ ਹੋ ਜੂਗੀ ਜੀ ਮੇਨ ਹਾਈਵੇ 'ਤੇ ਜੀ। ਲਓ ਜੀ, ਹੁਣ ਆਪਾਂ ਫਿਰ ਚੜ੍ਹ ਗਏ ਮੇਨ ਹਾਈਵੇ 'ਤੇ ਅਤੇ ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ Amritsar ਸਾਹਿਬ ਵਿਖੇ ਪਹੁੰਚ ਗਏ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੋਲਡਨ ਗੇਟ ਜਿਹੜਾ ਦਿਖਾਈ ਦੇ ਰਿਹਾ ਜੀ। Amritsar ਸਾਹਿਬ ਦੇ ਵਿੱਚ ਆਪਣੀ ਜਿਹੜੀ ਐਂਟਰੀ ਹੋ ਚੁੱਕੀ ਹੈ ਜੀ। ਅਤੇ ਆਪਾਂ ਬਿਲਕੁਲ ਇਹਦੇ ਵਿਚਕਾਰ ਦੀ ਆਪਣੀ ਜਿਹੜੀ ਬੱਸ ਜਾਊਗੀ ਜੀ। ਇਹ ਘੱਟੋ ਘੱਟ ਅੱਧਾ ਕਿਲੋਮੀਟਰ ਤੋਂ ਜਿਹੜਾ ਗੋਲਡਨ ਗੇਟ ਹੈ ਇਹ ਦਿਖਾਈ ਦੇਣ ਲੱਗ ਜਾਂਦਾ ਜੀ, ਕਿਉਂਕਿ ਪੁਲ ਆ ਨਾ, ਪੁਲ ਤੋਂ ਉਚਾਈ ਹੋਣ ਕਰਕੇ ਦੇਖੋ ਜੀ ਪੂਰਾ ਦਿਖਾਈ ਦੇ ਰਿਹਾ। ਹੁਣ ਆਪਾਂ ਇਹਦੇ ਥੱਲੇ ਦੀ ਐਂਟਰ ਹੋਵਾਂਗੇ ਜੀ। ਲਓ ਜੀ, ਬੱਸ ਆਪਣੀ ਐਂਟਰ ਹੋ ਚੁੱਕੀ ਹੈ ਜੀ। ਬਿਲਕੁਲ ਥੱਲੇ ਦੀ ਆਪਾਂ ਪਾਰ ਕਰਾਂਗੇ ਅਤੇ ਇਸ ਤੋਂ ਬਾਅਦ ਆਪਾਂ ਪਹੁੰਚ ਜਾਂਗੇ ਜੀ ਬੱਸ ਸਟੈਂਡ ਜੀ। ਹੁਣ ਆਪਾਂ ਪਹੁੰਚ ਗਏ ਜੀ ਬੱਸ ਸਟੈਂਡ। ਅਤੇ ਬੱਸ ਸਟੈਂਡ ਦੇ ਵਿੱਚ ਭੀੜ ਬਹੁਤ ਜ਼ਿਆਦਾ ਜੀ, ਸ਼ਨੀਵਾਰ ਕਰਕੇ ਅਤੇ ਐਤਵਾਰ ਅਗਲੇ ਦਿਨ ਸੰਡੇ ਕਰਕੇ ਜੀ, ਅਤੇ ਛੁੱਟੀ ਵਗੈਰਾ ਹੁੰਦੀ ਹੈ ਜੀ। ਅਤੇ ਲਓ ਹੁਣ ਆਪਾਂ ਪਹੁੰਚ ਗਏ ਜੀ ਬੱਸ ਸਟੈਂਡ। ਦੇਖੋ ਕਿੰਨਾ ਰਸ਼ ਆ ਜੀ। ਲਓ ਜੀ, ਭੀੜ ਭੜੱਕੇ ਵਿੱਚ ਦੀ ਆਪਾਂ ਬੱਸ ਕੱਢ ਲਈ ਅਤੇ ਇੱਥੇ ਹੁਣ ਆਪਾਂ ਆਪਾਂ ਮਾਰਾਂਗੇ ਬ੍ਰੇਕ ਜੀ। ਅਤੇ ਡਰਾਈਵਰ ਵੀਰ ਵੀ ਥੋੜ੍ਹਾ ਜਿਹਾ ਘਬਰਾਇਆ ਹੋਇਆ। ਦੇਖੋ ਭੀੜ ਬਹੁਤ ਜ਼ਿਆਦਾ ਸੀ। ਦੇਖੋ ਇਹ ਭਾਈ ਸਾਹਿਬ ਡਰਾਈਵਰ ਸਾਹਿਬ ਆਪਣੇ। ਅਤੇ ਹੁਣ ਆਪਾਂ ਪਹੁੰਚ ਗਏ ਜੀ ਬੱਸ ਸਟੈਂਡ Amritsar ਸਾਹਿਬ ਵਿਖੇ। ਅਤੇ ਲਓ ਜੀ, ਆਪਾਂ ਬੱਸ ਤੋਂ ਥੱਲੇ ਆ ਗਏ। ਹੁਣ ਥੱਲੇ ਆਉਣ ਤੋਂ ਬਾਅਦ ਇਹ ਆ ਜੀ ਆਟੋ, ਪਰ ਆਪਾਂ ਇੱਥੋਂ ਆਟੋ ਨਹੀਂ ਲੈਣਾ, ਸਾਹਮਣੇ ਬੱਸ ਸਟੈਂਡ ਆ, ਆਪਾਂ ਪੈਦਲ ਜਾਵਾਂਗੇ, ਕਿਉਂਕਿ ਪੈਦਲ ਜਿਹੜਾ ਰਾ ਜਾਣ ਦਾ ਰਸਤਾ ਜੀ ਪੰਜ ਸੱਤ ਮਿੰਟ ਦਾ ਰਸਤਾ। ਰਸਤੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਬੱਸ ਸਟੈਂਡ ਤੋਂ ਕਿਹੜਾ ਰਸਤਾ ਜਾਂਦਾ ਜੀ। ਅਤੇ ਲਓ ਜੀ, ਆਪਾਂ ਬਾਹਰ ਆ ਗਏ ਹਾਂ। ਬਾਹਰ ਆਉਣ ਸਾਰ ਆਟੋ ਵਗੈਰਾ ਬਹੁਤ ਹੁੰਦੇ ਖੜ੍ਹੇ, ਪਰ ਆਪਾਂ ਪੰਜ ਸੱਤ ਮਿੰਟਾਂ ਦਾ ਰਸਤਾ ਹੈਗਾ, ਆਪਾਂ ਪੈਦਲ ਹੀ ਚੱਲਾਂਗੇ। ਸਾਹਮਣੇ ਦੇਖੋ ਜੀ, ਸਾਹਮਣੇ ਸਿੱਧਾ ਆਪਾਂ ਜਾਣਾ ਇੱਥੋਂ, ਬਿਲਕੁਲ ਸਿੱਧਾ, ਅਤੇ ਇੱਥੋਂ ਜਾਂਦਾ ਦਰਬਾਰ ਸਾਹਿਬ ਨੂੰ। ਅਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੇ ਮੇਨ ਸ਼ਹਿਰ ਦੇ ਵਿੱਚ। ਅਤੇ ਇੱਥੇ ਆ ਗਈ ਚੌਂਕ। ਚੌਂਕ ਤਾਂ ਆਪਾਂ ਕਿਹੜੀ ਕਿਤੇ ਸੱਜੇ ਨਾ ਖੱਬੇ ਨੂੰ ਮੁੜਨਾ ਹੈ, ਆਪਾਂ ਬਿਲਕੁਲ ਜਾਣਾ ਸਿੱਧੇ। ਇਹ ਲਾਈਟਾਂ ਲੱਗੀਆਂ ਹੋਈਆਂ ਚੌਂਕ ਦੇ ਵਿੱਚ, ਇੱਥੋਂ ਆਪਾਂ ਜਾਣਾ ਬਿਲਕੁਲ ਸਿੱਧੇ। ਅਤੇ ਆਪਾਂ ਸਿੱਧੇ ਜਾਣ ਤੋਂ ਬਾਅਦ ਜਿਹੜਾ ਆਪਾਂ ਮੇਨ ਗਲੀ ਦੇ ਵਿੱਚ ਆਪਾਂ ਐਂਟਰ ਹੋ ਜਾਂਗੇ ਜੀ। ਉੱਥੋਂ ਪੰਜ ਚਾਰ ਮਿੰਟ ਦਾ ਰਾਹ ਰਹਿ ਜੂਗਾ ਬਸ। ਟੋਟਲ ਜਿਹੜਾ ਰਸਤਾ ਹੈਗਾ ਜੀ ਉਹ ਹੈਗਾ ਜੀ ਪੰਜ ਤੋਂ ਦਸ ਮਿੰਟ, ਬਸ ਲਾਸਟ ਦਸ ਮਿੰਟ ਲੱਗਦੇ ਜੀ। ਅਤੇ ਲਓ ਜੀ, ਹੁਣ ਆਪਾਂ ਕ੍ਰੋਸ ਕਰਤਾ ਚੌਂਕ ਅਤੇ ਆਪਾਂ ਪਹੁੰਚ ਗਏ ਹਾਂ। ਇਹ ਹੈਗਾ ਜੀ ਦਰਬਾਰ ਸਾਹਿਬ ਦੀ ਇਮਾਰਤ, ਇੱਕ ਸਾਈਡ ਇੱਕ ਸਾਈਡ ਦੁਕਾਨਾਂ ਵਗੈਰਾ, ਹੋਟਲ ਵਗੈਰਾ ਹੈਗੇ ਜੀ। ਅਤੇ ਇੱਥੋਂ ਬਾਅਦ ਸਿੱਧਾ ਜਿਹੜਾ ਆਊਗਾ ਜੀ ਸਟੈਚੂ ਆਊਗਾ ਜੀ ਬਾਬਾ ਅੰਬੇਦਕਰ ਸਾਹਿਬ ਦਾ, ਅਤੇ ਸ਼ਾਹੀ ਹਵੇਲੀ ਆਊਗੀ ਜੀ। ਸ਼ਾਹੀ ਹਵੇਲੀ ਤੋਂ ਆਪਾਂ ਮੁੜਨਾ ਜੀ ਖੱਬੇ। ਅਤੇ ਲਓ ਜੀ, ਦੇਖੋ ਸੰਗਤਾਂ ਜਾ ਰਹੀਆਂ, ਐਤਵਾਰ ਦਾ ਦਿਨ ਹੋਣ ਦੇ ਕਾਰਨ ਅਗਲੇ ਦਿਨ ਅਤੇ ਛੁੱਟੀ ਹੁੰਦੀ ਹੈ ਜੀ, ਅਤੇ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਲਓ ਜੀ, ਤੇ ਸਾਹਮਣੇ ਤੁਸੀਂ ਦੇਖੋਗੇ ਤਾਂ ਬਾਬਾ ਅੰਬੇਦਕਰ ਸਾਹਿਬ ਦੀ ਜਿਹੜੀ ਤਸਵੀਰ ਜਿਹੜੀ ਲੱਗੀ ਹੋਈ ਹੈ। ਤੇ ਇੱਥੋਂ ਆਪਾਂ ਮੁੜਾਂਗੇ ਜੀ। ਇਹ ਆ ਗਈ ਸ਼ਾਹੀ ਹਵੇਲੀ। ਤੇ ਉਹ ਦੇਖੋ ਸਾਹਮਣੇ ਬਾਬਾ ਅੰਬੇਦਕਰ ਸਾਹਿਬ ਦੀ ਜਿਹੜੀ ਤਸਵੀਰ ਲੱਗੀ ਹੋਈ ਹੈ। ਜਿਹੜੀ ਸਾਹਿਬ ਬਾਬਾ ਅੰਬੇਦਕਰ ਸਾਹਿਬ ਦਾ ਹੱਥ ਦਾ ਇਸ਼ਾਰਾ ਜੀ, ਆਪਾਂ ਉਸ ਸਾਈਡ ਫਿਰ ਮੁੜ ਜਾਣਾ ਜੀ। ਇੱਥੋਂ ਆਪਾਂ ਜਾਵਾਂਗੇ ਸਿੱਧਾ ਜਿਹੜਾ ਸਟੈਚੂ ਬਣਿਆ ਹੋਇਆ ਜੀ ਮਹਾਰਾਜਾ ਰਣਜੀਤ ਸਿੰਘ ਦਾ ਜੀ। ਤੇ ਇਹ ਇੱਕ ਸਾਈਡ ਤੇ ਕੰਧ ਤੇ ਬਹੁਤ ਵੱਡੀ ਜਿਹੜੀ ਐਲ ਈ ਡੀ ਲੱਗੀ ਹੋਈ ਹੈ, ਦੇਖੋ। ਇੱਥੇ ਗੁਰਬਾਣੀ ਵਗੈਰਾ ਚੱਲਦੀ ਹੈ ਜੀ, ਪਰ ਆਪਾਂ ਟਾਈਮ ਹੈਗਾ ਜੀ ਦੋ ਢਾਈ ਦਾ, ਦੁਪਹਿਰ ਹੋਣ ਕਰਕੇ ਬੰਦ ਕੀਤੀ ਹੋਈ ਹੈ ਜੀ। ਦੇਖੋ ਸਾਹਮਣੇ ਸਟੈਚੂ ਆ ਗਿਆ ਜੀ ਮਹਾਰਾਜਾ ਰਣਜੀਤ ਸਿੰਘ ਦਾ, ਤੇ ਸੰਗਤਾਂ ਬੈਠੀਆਂ ਹੋਈਆਂ ਵੇਟ ਕਰਦੀਆਂ ਹੋਈਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜੀ। ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਮੇਨ ਬਾਜ਼ਾਰ ਦੀ ਐਂਟਰੀ ਤੇ। ਲਓ ਜੀ, ਕਰੋ ਜੀ ਦਰਸ਼ਨ ਮਹਾਰਾਜਾ ਰਣਜੀਤ ਸਿੰਘ। ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਬਾਜ਼ਾਰ। ਇੱਥੋਂ ਬਸ ਪੰਜ ਚਾਰ ਮਿੰਟ ਦਾ ਜਿਹੜਾ ਰਸਤਾ ਰਹਿ ਜਾਂਦਾ ਜੀ। ਇਹ ਮੇਨ ਮੇਨ ਮਾਰਕੀਟ ਆ ਗਈ ਜੀ ਦਰਬਾਰ ਸਾਹਿਬ ਦੀ। ਲੋਕ ਫੋਟੋਆਂ ਵਗੈਰਾ, ਵੀਡੀਓ ਵਗੈਰਾ ਇੱਥੇ ਸ਼ੂਟ ਕਰਨ ਆਉਂਦੇ ਜੀ। ਦੇਖੋ ਦੁਪਹਿਰ ਦਾ ਟਾਈਮ ਹੋਣ ਕਰਕੇ ਜੀ ਥੋੜ੍ਹਾ ਜਿਹਾ ਰਸ਼ ਘੱਟ ਆ, ਸ਼ਾਮ ਦੇ ਟਾਈਮ ਜਿਹੜਾ ਰਸ਼ ਇੱਥੇ ਬਹੁਤ ਹੋ ਜਾਂਦਾ ਹੈ। ਅੱਗੇ ਜਾ ਕੇ ਤੁਹਾਨੂੰ ਸ਼ਾਮ ਦਾ ਟਾਈਮ ਵੀ ਦਿਖਾਵਾਂਗੇ। ਅੱਠ ਕੁ ਵਜੇ ਦੇ ਆਪਾਂ ਮੱਥਾ ਟੇਕਣ ਤੋਂ ਬਾਅਦ ਆਪਾਂ ਫੇਰ ਵਾਪਸ ਆਵਾਂਗੇ ਅੱਠ ਵਜੇ, ਤੇ ਤੁਹਾਨੂੰ ਦਿਖਾਵਾਂਗੇ ਅੱਠ ਵਜੇ ਇੱਥੇ ਕਿੰਨਾ ਕੁ ਰਸ਼ ਰਹਿੰਦਾ ਜੀ। ਤੇ ਉਹ ਸਾਹਮਣੇ ਆ ਗਏ ਜਲ੍ਹਿਆਂਵਾਲਾ ਬਾਗ, ਤੇ ਆਪਾਂ ਪੰਜ ਚਾਰ ਮਿੰਟਾਂ ਦਾ ਰਸਤਾ ਰਹਿ ਗਿਆ ਜੀ ਬਸ। ਦੇਖੋ ਜੀ ਬਾਜ਼ਾਰ ਲੱਗਿਆ ਹੋਇਆ, ਤੇ ਇੱਕ ਸਾਈਡ ਆਪਾਂ ਜਾ ਰਹੇ ਹਾਂ ਤੇ ਇੱਕ ਸਾਈਡ ਸੰਗਤਾਂ ਆ ਰਹੀਆਂ ਜੀ। ਦੁਪਹਿਰ ਦਾ ਟਾਈਮ ਹੋਣ ਕਰਕੇ ਥੋੜ੍ਹਾ ਜਿਹਾ ਰਸ਼ ਘੱਟ ਆ ਜੀ। ਤੇ ਇਹ ਆ ਗਈ ਜੀ ਮੇਨ ਮਾਰਕੀਟ ਆ ਗਈ ਜੀ ਦਰਬਾਰ ਸਾਹਿਬ ਦੀ, ਜਿਹੜਾ ਦਰਬਾਰ ਸਾਹਿਬ ਦੇ ਲਾਗੇ ਲਾਗੇ ਦੁਕਾਨਾਂ ਹੈਗੀਆਂ ਜੀ। ਬਿੱਟੂ ਪੰਜਾਬੀ ਜੁੱਤੀ ਵਾਲਾ ਆ ਗਿਆ ਜੀ, ਬਹੁਤ ਮਸ਼ਹੂਰ ਦੁਕਾਨ ਆ ਜੀ ਇਹ। ਤੇ ਇਸ ਤੋਂ ਆਪਾਂ ਸਿੱਧੇ ਜਾਣਾ ਜੀ, ਸਿੱਧੇ ਆ ਗਏ ਜਲ੍ਹਿਆਂਵਾਲਾ ਬਾਗ ਦੀ ਜਿਹੜੀ ਇਮਾਰਤ ਤੁਹਾਨੂੰ ਦਿਖਾਈ ਦੇ ਰਹੀ ਹੈ ਜੀ। ਟ੍ਰੈਫਿਕ ਪੁਲਿਸ ਦੇ ਬੋਰਡ ਲੱਗੇ ਹੋਏ ਆ ਜੀ। ਇਹ ਆ ਗਈ ਜੁੱਤੀ ਮਾਰਕੀਟ ਤੇ ਕੱਪੜਾ ਮਾਰਕੀਟ ਆ ਗਈ ਜੀ। ਤੇ ਉਸਾਰੀ ਦਾ ਕੰਮ ਜਿਹੜਾ ਚੱਲੀ ਜਾਂਦਾ ਜੀ, ਪੱਥਰ ਵਗੈਰਾ ਲਾ ਰਹੇ ਆ ਥੱਲੇ ਸੜਕਾਂ 'ਤੇ, ਦੇਖੋ ਮਜ਼ਦੂਰ ਲੱਗੇ ਹੋਏ ਆ। ਤੇ ਗਰਮੀ ਬਹੁਤ ਆ ਜੀ ਅੱਜ। ਉਹ ਦੇਖੋ ਸਾਹਮਣੇ ਆ ਗਿਆ ਜੀ ਜਲਿਆਂ ਵਾਲਾ ਬਾਗ, ਤੁਹਾਨੂੰ ਬਿਲਕੁਲ ਨਜ਼ਦੀਕ ਦਿਖਾ ਕੇ ਜਾ ਕੇ ਦਿਖਾਵਾਂਗੇ। ਆ ਗਿਆ ਜੀ ਜਲਿਆਂ ਵਾਲਾ ਬਾਗ, ਜਲਿਆਂ ਵਾਲਾ ਬਾਗ। ਇਸ ਤੋਂ ਬਾਅਦ ਸਿੱਧਾ ਜਾਣ ਤੋਂ ਬਾਅਦ ਆਪਾਂ ਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਇਮਾਰਤ ਨਜ਼ਰ ਆਊਗੀ ਜੀ। ਦੇਖੋ ਜੀ ਬਾਜ਼ਾਰ, ਗਰਮੀ ਬਹੁਤ ਆ, ਦੇਖੋ ਕੱਪੜੇ ਲੈ ਕੇ ਫਿਰਦੇ ਆ ਸਿਰ 'ਤੇ, ਅਤੇ ਜੁੱਤੀ ਵਗੈਰਾ ਦਾ ਬਾਜ਼ਾਰ ਲੱਗਿਆ ਹੋਇਆ। ਅਤੇ ਦੁਪਹਿਰ ਦਾ ਟਾਈਮ ਆ ਜੀ, ਦੇਖੋ ਗਰਮੀ ਬਹੁਤ ਜ਼ਿਆਦਾ ਸੀਗੀ। ਸੰਗਤਾਂ ਕੁਛ ਸੰਗਤਾਂ ਜਾ ਰਹੀਆਂ ਅਤੇ ਕੁਛ ਸੰਗਤਾਂ ਆ ਰਹੀਆਂ ਜੀ। ਬਾਕੀ ਸ਼ਾਮ ਦੇ ਟਾਈਮ ਤੁਹਾਨੂੰ ਦਿਖਾਵਾਂਗੇ ਜੀ, ਸ਼ਾਮ ਦੇ ਟਾਈਮ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਜੀ। ਦੇਖੋ ਬਾਜ਼ਾਰ ਲੱਗਿਆ ਹੋਇਆ। ਅਤੇ ਇਸ ਤੋਂ ਬਾਅਦ ਜਾਂਦੇ ਜੀ ਦੋ ਤਿੰਨ ਰਸਤੇ ਜਾਂਦੇ ਜੀ। ਇੱਕ ਰਸਤਾ ਸਿੱਧਾ ਜਾਂਦਾ ਜੀ ਬਿਲਕੁਲ, ਜਿੱਥੇ ਤੁਹਾਨੂੰ ਨਜ਼ਰ ਆ ਰਹੀ ਆ ਦਰਬਾਰ ਸਾਹਿਬ ਦੀ ਜਿਹੜੀ ਬਿਲਡਿੰਗ, ਅਤੇ ਇੱਕ ਰਸਤਾ ਇਹ ਵੀ ਜਾਂਦਾ ਜੀ, ਅਤੇ ਇੱਕ ਰਸਤਾ ਅੱਗੇ ਤੋਂ ਜਾਂਦਾ ਜੀ, ਜਿਹੜਾ ਆਪਾਂ ਲੰਗਰ ਹਾਲ ਦੇ ਬਿਲਕੁਲ ਨਜ਼ਦੀਕ ਹੋ ਕੇ ਜਾਈਦਾ ਜੀ। ਆਪਾਂ ਜਾਵਾਂਗੇ ਲੰਗਰ ਹਾਲ ਵਾਲੀ ਸਾਈਡ, ਕਿਉਂਕਿ ਉਸ ਤੋਂ ਬਾਅਦ ਆਪਾਂ ਉੱਥੇ ਜੋੜੇ ਜਮ੍ਹਾਂ ਕਰਾਵਾਂਗੇ ਜੀ, ਆਪਣਾ ਬੈਗ ਜਮ੍ਹਾਂ ਕਰਾਵਾਂਗੇ ਜੀ। ਅਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਲੰਗਰ ਹਾਲ ਵਾਲੀ ਸਾਈਡ ਆਪਾਂ ਜਾਵਾਂਗੇ ਤੋਂ ਅੱਗੇ ਜਾ ਕੇ। ਇਹ ਮੇਨ ਬਾਜ਼ਾਰ ਆ ਜੀ। ਸ਼ਾਮ ਦੇ ਟਾਈਮ ਇੱਥੇ ਜਿਹੜੇ ਬੈਂਚ ਲੱਗੇ ਹੋਏ ਆ ਜੀ, ਇੱਥੇ ਬਹੁਤ ਸੰਗਤਾਂ ਆ ਕੇ ਬੈਠਦੀਆਂ, ਆਰਾਮ ਕਰਦੀਆਂ, ਫੋਟੋਆਂ ਵਗੈਰਾ ਵੀਡੀਓ ਵਗੈਰਾ ਸ਼ੂਟ ਕਰਦੇ ਆ। ਅਤੇ ਲਓ ਜੀ ਸਾਹਮਣੇ ਆ ਗਈ ਗੁਰਦੁਆਰਾ ਸਾਹਿਬ ਦੀ ਇਮਾਰਤ, ਤੇ ਕਰੋ ਦਰਸ਼ਨ ਧੰਨ ਧੰਨ ਗੁਰੂ ਰਾਮਦਾਸ ਜੀ ਦੇ। ਧੰਨ ਧੰਨ ਗੁਰੂ ਰਾਮਦਾਸ ਜੀ ਮਿਹਰ ਕਰੇ ਸਭ 'ਤੇ। ਅਤੇ ਲਓ ਜੀ, ਅਤੇ ਕੋਨੇ ਦੇ ਉੱਤੇ ਜਿਹੜੀ ਜਲ ਦੀ ਸੇਵਾ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਜੀ। ਲਓ ਜੀ ਬੱਦਲ ਵੀ ਬਣੇ ਹੋਏ ਆ, ਇੱਕ ਦਿਨ ਪਹਿਲਾਂ ਬਾਰਿਸ਼ ਹੋਈ ਸੀਗੀ। ਅਤੇ ਇਹ ਆ ਗਿਆ ਜੀ ਮੇਨ ਗੇਟ, ਜਿਹੜਾ ਆਪਾਂ ਲੰਗਰ ਹਾਲ ਵਾਲੀ ਸਾਈਡ ਜਾਵਾਂਗੇ ਜੀ। ਅਤੇ ਲਓ ਜੀ ਕੋਨੇ ਦੇ ਉੱਤੇ ਜਲ ਦੀ ਜਿਹੜੀ ਸੇਵਾ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਜੀ। ਅਤੇ ਆਪਾਂ ਹੁਣ ਜਾਵਾਂਗੇ ਜੀ ਲੰਗਰ ਹਾਲ ਦੇ ਸਾਈਡ। ਉਹ ਸਾਹਮਣੇ ਇਮਾਰਤ ਆ ਗਈ ਲੰਗਰ ਸਾ ਲੰਗਰ ਹਾਲ ਦੀ ਜੀ। ਅਤੇ ਆਪਾਂ ਇਹ ਤੋਂ ਬਿਲਕੁਲ ਪਾਸ ਹੋ ਕੇ ਜਾਵਾਂਗੇ ਜੀ। ਲਾਲ ਰੰਗ ਦੀ ਇਮਾਰਤ ਆ ਜੀ ਲੰਗਰ ਹਾਲ ਦੀ। ਇਹ ਲਓ ਜੀ, ਤੇ ਇੱਥੇ ਬਾਥਰੂਮ ਵਗੈਰਾ, ਇਹ ਜੈਂਟਸ ਬਾਥਰੂਮ ਆ ਤੇ ਸਾਹਮਣੇ ਲੇਡੀਜ਼ ਬਾਥਰੂਮ ਆ, ਤੇ ਇਹਦੇ ਬੈਕ ਸਾਈਡ ਹੈਗਾ ਜੀ ਲੰਗਰ ਹਾਲ। ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ।
ਦੇਖੋ ਇਹ ਸੰਗਤਾਂ ਜਾ ਰਹੀਆਂ, ਕਿਉਂਕਿ ਅੱਜ ਹੈਗਾ ਸ਼ਨੀਵਾਰ, ਤਰੀਕ ਹੈਗੀ ਆ ਬਾਈ ਅੱਜ ਦੋ ਅਗਸਤ। ਤੇ ਇਹ ਆ ਗਈ ਲੰਗਰ ਹਾਲ ਵਾਲੀ ਇਮਾਰਤ, ਤੇ ਆਪਾਂ ਇਹਦੇ ਬਿਲਕੁਲ ਪਾਸ ਦੀ ਜਾਵਾਂਗੇ। ਇੱਥੇ ਲੰਗਰ ਵਗੈਰਾ ਤਿਆਰ ਕੀਤਾ ਜਾਂਦਾ। ਇਹ ਲੰਗਰ ਹਾਲ ਦੀ ਬੈਕ ਸਾਈਡ ਆ ਗਈ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਮੇਨ ਗੇਟ ਆ ਧੰਨ ਧੰਨ ਗੁਰੂ ਰਾਮਦਾਸ ਜੀ ਦਾ, ਤੁਹਾਨੂੰ ਉਹ ਦਿਖਾਵਾਂਗੇ। ਬਸ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਸੱਜੇ ਹੱਥ ਮੁੜਨਾ ਜੀ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਲੰਗਰ ਹਾਲ। ਬਹੁਤ ਜ਼ਿਆਦਾ ਗਰਮੀ ਹੈ ਜੀ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਤੇ ਇਹ ਆ ਗਿਆ ਜੀ ਗੇਟ ਧੰਨ ਧੰਨ ਗੁਰੂ ਰਾਮਦਾਸ ਜੀ ਮਾਰਕੀਟ ਕਮੇਟੀ ਦਾ ਜੀ। ਤੇ ਉਹ ਸਾਹਮਣੇ ਆ ਗਿਆ ਜੀ ਬਿਲਕੁਲ ਲੰਗਰ ਹਾਲ। ਤੇ ਇਹ ਆ ਗਿਆ ਜੀ ਮੇਨ ਗੇਟ ਆ ਜੀ ਦਰਬਾਰ ਸਾਹਿਬ ਦਾ। ਤੇ ਇਹਦੇ ਉੱਪਰ ਲਿਖਿਆ ਵੀ ਹੋਇਆ ਜੀ, ਦੇਖੋ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ ਵਾਹਿਗੁਰੂ ਮਿਹਰ ਕਰੇ ਪ੍ਰਮਾਤਮਾ ਸਭ ਤੇ। ਅਸੀਂ ਮੱਥਾ ਟੇਕਿਆ ਤੇ ਇੱਥੋਂ ਮਿਲਦੇ ਜੀ ਕਮਰੇ ਵਗੈਰਾ, ਰੂਮ ਵਗੈਰਾ ਮਿਲ ਜਾਂਦੇ ਇੱਥੋਂ। ਤੇ ਹੁਣ ਆਪਾਂ ਪਹੁੰਚ ਗਏ ਜੀ ਲੰਗਰ ਹਾਲ। ਲੰਗਰ ਹਾਲ ਤੋਂ ਬਾਅਦ ਆਪਾਂ ਜੀ ਇੱਥੋਂ ਚਾਹ ਛਕੀਏ ਥੋੜ੍ਹਾ ਜਿਹਾ। ਤੇ ਲਓ ਜੀ, ਆਪਾਂ ਹੋ ਗਏ ਐਂਟਰ। ਕਰੋ ਦਰਸ਼ਨ ਜੀ ਧੰਨ ਧੰਨ ਗੁਰੂ ਰਾਮਦਾਸ ਜੀ। ਤੇ ਲਿਖੋ ਜੀ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਤੇ ਹੁਣ ਆਪਾਂ ਪਹੁੰਚ ਗਏ ਮੇਨ ਗੇਟ। ਧੰਨ ਧੰਨ ਗੁਰੂ ਰਾਮਦਾਸ ਜੀ ਨੇ ਸਵਾਰਿਆ ਤਿੰਨ ਸਵਾਰਿਆ। ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਜੀ ਬਾਹਰ ਆ ਗਏ, ਕਿਉਂਕਿ ਅੰਦਰ ਜਿਹੜੀ ਵੀਡੀਓ ਬਣਾਉਣੀ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਮੁਸ਼ਕਲ ਆਈ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ। ਤੇ ਹੁਣ ਆਪਾਂ ਆ ਗਏ ਹਾਂ ਦੁੱਖ ਭੰਜਨੀ ਬੇਰੀ ਦੇ ਕੋਲ। ਕਰੋ ਜੀ ਦਰਸ਼ਨ ਦੁੱਖ ਭੰਜਨੀ ਬੇਰੀ ਦੇ। ਇਹ ਆ ਜੀ ਦੁੱਖ ਭੰਜਨੀ ਬੇਰੀ। ਤੇ ਉਹ ਸਾਹਮਣੇ ਹੈਗੇ ਲੰਗਰ ਹਾਲ, ਤੇ ਇਹ ਹੈਗਾ ਜੀ ਗੁਰਦੁਆਰਾ ਧੰਨ ਧੰਨ ਗੁਰੂ ਰਾਮਦਾਸ ਹਰਿਮੰਦਰ ਸਾਹਿਬ। ਕਰੋ ਜੀ ਦਰਸ਼ਨ। ਤੇ ਉੱਪਰ ਜਿਹੜੇ ਬੱਦਲ ਵਗੈਰਾ ਵੀ ਬਣੇ ਹੋਏ ਜੀ, ਕਿਉਂਕਿ ਇੱਕ ਦਿਨ ਪਹਿਲਾਂ ਮੀਂਹ ਪਿਆ ਸੀ। ਤਾਂ ਸਾਹਮਣੇ ਦੇਖੋ ਜੀ ਬੱਦਲ ਵੀ ਬਹੁਤ ਕਾਲਾ ਹੋਇਆ ਪਿਆ। ਤੇ ਲਓ ਜੀ, ਕਰੋ ਦਰਸ਼ਨ। ਧੰਨ ਧੰਨ ਗੁਰੂ ਰਾਮਦਾਸ ਜੀ ਮਿਹਰ ਰੱਖੇ ਸਭ ਤੇ।
ਤੇ ਇਸ ਤੋਂ ਬਾਅਦ ਆਪਾਂ ਜਾਂ ਕਰਾਂਗੇ ਇਸ਼ਨਾਨ ਜੀ। ਇਸ਼ਨਾਨ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਦਾ ਆਪਣਾ ਸਫ਼ਰ। ਉਹ ਸਾਹਮਣੇ ਦੇਖੋ ਜੀ, ਇਸ਼ਨਾਨ ਘਰ ਬਣਿਆ ਹੋਇਆ। ਇਹ ਸਾਈਡ ਆ ਗਈ ਦਰਬਾਰ ਸਾਹਿਬ ਦੀ ਮੇਨ ਗੇਟ ਵਾਲੀ। ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ। ਲਿਖੋ ਜੀ ਧੰਨ ਧੰਨ ਗੁਰੂ ਰਾਮਦਾਸ, ਬੋਲੋ ਜੀ ਵਾਹਿਗੁਰੂ, ਧੰਨ ਧੰਨ ਗੁਰੂ ਰਾਮਦਾਸ। ਲਓ ਜੀ, ਸੰਗਤਾਂ ਅੱਗੇ ਜਾ ਕੇ ਇਸ਼ਨਾਨ ਕਰ ਰਹੀਆਂ ਤੇ ਆਪਾਂ ਵੀ ਇੱਥੋਂ ਇਸ਼ਨਾਨ ਕਰਾਂਗੇ। ਇਸ਼ਨਾਨ ਕਰਨ ਤੋਂ ਬਾਅਦ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਬਾਜ਼ਾਰ, ਕਿਉਂਕਿ ਟਾਈਮ ਜਿਹੜਾ ਸਾਢੇ ਕੁ ਛੇ ਸੱਤ ਵੱਜ ਚੁੱਕੇ ਆ ਜੀ। ਅਤੇ ਹੁਣ ਆਪਾਂ ਬਾਹਰ ਆ ਚੁੱਕੇ ਜੀ। ਅਤੇ ਸਾਹਮਣੇ ਹੈਗਾ ਜੀ ਪੰਜ ਰੁਪਏ ਵਾਲਾ ਜਿਹੜਾ ਇੱਥੋਂ ਕੈਂਪਸ ਦਾ ਕੋਕਾ ਕੋਲਾ ਪੈਪਸੀ ਵਾਲਿਆਂ ਦੀ ਜਿਹੜੀ ਆ ਗਈ, ਪੰਜ ਰੁਪਏ ਵਾਲੀ ਸ਼ਾਪ ਆ ਗਈ ਜੀ। ਅਤੇ ਇਹ ਆ ਗਈ ਗੁਰਦੁਆਰਾ ਅਟਲ ਰਾਏ ਸਾਹਿਬ, ਧੰਨ ਬਾਬਾ ਅਟਲ ਰਾਏ ਸਾਹਿਬ। ਅਤੇ ਕਰੋ ਜੀ ਦਰਸ਼ਨ। ਅਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਜੀ ਇੱਥੇ ਮੱਥਾ ਟੇਕਿਆ ਅਤੇ ਆਪਾਂ ਆ ਗਏ ਜੀ ਹੁਣ ਬਾਹਰਲੇ ਵਾਲੀ ਸਾਈਡ ਜੀ। ਲਓ ਜੀ, ਬਾਹਰ ਵਾਲੀ ਸਾਈਡ ਆ ਗਏ। ਹੈਗਾ ਜੀ ਪ੍ਰਾਚੀਨ ਸ਼੍ਰੀ ਸ਼ਨੀ ਦੇਵ ਮੰਦਰ, ਸਥਾਪਨਾ ਸਤਾਰਾਂ ਸੌ ਇਕਾਹਠ ਦੇ ਵਿੱਚ ਬਈ ਇਹ ਬਣਿਆ ਹੋਇਆ ਮੰਦਰ ਆ, ਬਹੁਤ ਹੀ ਪ੍ਰਾਚੀਨ ਮੰਦਰ ਆ ਜੀ। ਦੇਖੋ ਇਹ ਵੀ ਬਿਲਕੁਲ ਜਦੋਂ ਆਪਾਂ ਦਰਬਾਰ ਸਾਹਿਬ ਨੂੰ ਐਂਟਰੀ ਗੇਟ ਇੱਥੋਂ ਦੀ ਆਪਾਂ ਪਹਿਲਾਂ ਲੰਘ ਕੇ ਗਏ ਜੀ, ਉਹੀ ਸਾਈਡ ਆਪਾਂ ਫੇਰ ਆ ਗਏ। ਦੇਖੋ ਬਾਜ਼ਾਰ ਲੱਗ ਚੁੱਕੇ ਜੀ। ਟਾਈਮ ਜਿਹੜਾ ਜੀ ਸਾਢੇ ਸੱਤ ਤੇ ਸੱਤ ਕੁ ਦਾ ਟਾਈਮ ਹੋ ਚੁੱਕਿਆ ਜੀ, ਸੱਤ ਸਾਢੇ ਸੱਤ ਦਾ ਜੀ। ਅਤੇ ਹੁਣ ਆਪਾਂ ਜਾਵਾਂਗੇ ਜਲ੍ਹਿਆਂ ਵਾਲੇ ਬਾਗ। ਅਤੇ ਜਲ੍ਹਿਆਂ ਵਾਲੇ ਬਾਗ ਦਾ ਜਿਹੜਾ ਟਾਈਮ ਸ਼ਾਮ ਦੇ ਟਾਈਮ ਜਿਹੜਾ ਖੁੱਲ੍ਹਣ ਦਾ ਜੀ ਉਹ ਹੈਗਾ ਸਾਢੇ ਸੱਤ ਵਜੇ ਦਾ ਜੀ। ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਆਪਾਂ। ਹਜੇ ਪੰਦਰਾਂ ਵੀਹ ਮਿੰਟ ਪਏ ਸੀ ਅਤੇ ਆਪਾਂ ਗਏ ਜਦੋਂ, ਤੇ ਉਹ ਕਹਿੰਦੇ ਬਈ ਹਜੇ ਪੰਦਰਾਂ ਵੀਹ ਮਿੰਟ ਜਿਹੜਾ ਗੇਟ ਨਹੀਂ ਖੁੱਲ੍ਹਦਾ ਜੀ। ਦੇਖੋ ਸੰਗਤਾਂ ਦੇਖੋ, ਬਹੁਤ ਜ਼ਿਆਦਾ ਸ਼ਾਮ ਦਾ ਟਾਈਮ ਹੋ ਚੁੱਕਿਆ ਜੀ ਅਤੇ ਰਸ਼ ਜਿਹੜਾ ਵਧਣਾ ਸ਼ੁਰੂ ਹੋ ਗਿਆ ਜੀ। ਦੇਖੋ ਆਵਾਜ਼ਾਂ ਲਗਾ ਰਹੇ ਆ। ਤੇ ਲਓ ਜੀ, ਆਪਾਂ ਪਹੁੰਚ ਗਏ ਜ਼ਿਲ੍ਹਿਆਂ ਵਾਲੇ ਬਾਗ। ਅਤੇ ਇੱਥੇ ਜਿਹੜਾ ਟਾਈਮ ਆ ਜੀ ਹਜੇ ਉਹ ਕਹਿੰਦੇ ਬਾਈ ਦਸ ਪੰਦਰਾਂ ਮਿੰਟ ਤੁਹਾਨੂੰ ਹੋਰ ਰੁਕਣਾ ਪੈਣਾ, ਕਿਉਂਕਿ ਹਜੇ ਐਂਟਰੀ ਬੰਦ ਆ, ਕਿਉਂਕਿ ਸ਼ਾਮ ਦੇ ਟਾਈਮ ਬਾਈ ਪ੍ਰੇਅਰ ਹੁੰਦੀ ਇੱਥੇ ਅਤੇ ਇੱਥੋਂ ਦਾ ਜਿਹੜਾ ਇਤਿਹਾਸ ਉਹ ਦੱਸਿਆ ਜਾਂਦਾ। ਅਤੇ ਸੰਗਤਾਂ ਗੇਟ ਦੇ ਮੂਹਰੇ ਵੇਟ ਕਰਦੀਆਂ ਹੋਈਆਂ ਖੁੱਲ੍ਹਣ ਦਾ। ਇਹ ਹੈ ਜੀ ਗੇਟ ਜਲ੍ਹਿਆਂ ਵਾਲੇ ਬਾਗ ਦਾ। ਅਤੇ ਆਪਾਂ ਵਾਪਸ ਫੇਰ ਆਵਾਂਗੇ ਜੀ। ਆਪਾਂ ਪਹੁੰਚ ਗਏ ਜੁੱਤੀ ਬਾਜ਼ਾਰ। ਜੁੱਤੀ ਬਾਜ਼ਾਰ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣਾ ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਜੀ। ਦੇਖੋ, ਆਪਾਂ ਪਹਿਲਾਂ ਵੀ ਇੱਥੋਂ ਦੀ ਲੰਘ ਕੇ ਗਏ ਹਾਂ, ਇੱਥੇ ਬਹੁਤ ਘੱਟ ਜਿਹੜਾ ਰਸ਼ ਸੀਗਾ ਅਤੇ ਹੁਣ ਜਿਹੜਾ ਸ਼ਾਮ ਦਾ ਟਾਈਮ ਹੋ ਗਿਆ ਜੀ ਅਤੇ ਰਸ਼ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਜੀ। ਦੇਖੋ, ਹੁਣ ਹੌਲੀ ਹੌਲੀ ਇਹ ਬਾਜ਼ਾਰ ਜਿਹੜਾ ਭਰਨਾ ਸ਼ੁਰੂ ਹੋ ਗਿਆ ਜੀ। ਉਹ ਸਾਹਮਣੇ ਇਮਾਰਤ ਹੈ ਜੀ ਗੁਰਦੁਆਰਾ ਸਾਹਿਬ ਧੰਨ ਧੰਨ ਗੁਰੂ ਰਾਮਦਾਸ ਸਾਹਿਬ। ਅਤੇ ਇਹ ਆ ਗਿਆ ਜੀ ਜਲ੍ਹਿਆਂ ਵਾਲੇ ਬਾਗ ਦੀ ਜਿਹੜੀ ਇਮਾਰਤ। ਅਤੇ ਇੱਥੇ ਲਿਖਿਆ ਜੀ ਜਲ੍ਹਿਆਂ ਵਾਲਾ ਬਾਗ। ਅਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਅੱਗੇ ਜੀ। ਅੱਗੇ ਥੋੜ੍ਹਾ ਜਿਹਾ ਆਪਾਂ ਘੁੰਮ ਕੇ ਆਵਾਂਗੇ, ਦਸ ਪੰਦਰਾਂ ਮਿੰਟ ਰਹਿ ਗਏ ਜੀ ਬਸ ਖੁੱਲ੍ਹਣ ਦੇ ਵਿੱਚ। ਅਤੇ ਇਹ ਹੈਗਾ ਜੀ ਮੇਨ ਜੁੱਤੀ ਬਾਜ਼ਾਰ। ਅਤੇ ਇਹ ਹੈਗਾ ਜੀ ਇੱਥੇ ਖਿਡੌਣੇ ਵਗੈਰਾ ਬਹੁਤ ਵੇਚਦੇ ਜੀ। ਦੇਖੋ, ਰਾਤ ਦੇ ਰਾਤ ਦੇ ਟਾਈਮ ਇਹ ਜਿਹੜਾ ਬਹੁਤ ਸੋਹਣੇ ਲੱਗਦੇ ਜੀ ਦੇਖੋ। ਅਤੇ ਪਰ ਮਹਿੰਗੀ ਆਈਟਮ ਹੈ ਬਾਈ ਜੀ, ਕਹਿੰਦਾ ਸੱਤਰ ਰੁਪਏ ਦਾ ਇੱਕ ਆ ਬਾਈ। ਅਤੇ ਇਹ ਆ ਗਈ ਸੂਟ ਮਾਰਕੀਟ, ਕੱਪੜਾ ਮਾਰਕੀਟ ਆ ਗਈ ਜੀ। ਅਤੇ ਇੱਥੇ ਦੋ ਸੌ, ਢਾਈ ਸੌ, ਤਿੰਨ ਸੌ ਤੱਕ ਜਿਹੜਾ ਸੇਲ ਲੱਗੀ ਹੁੰਦੀ ਆ। ਉਹ ਦੇਖੋ ਸਾਹਮਣੇ ਲੱਗਿਆ ਜੀ ਢਾਈ ਸੌ, ਸੌ, ਪੰਜਾਹ ਅਤੇ ਸੌ ਰੁਪਏ ਵਾਲੀ ਸੇਲ ਆ ਗਈ ਜੀ। ਇੱਥੇ ਜਿਹੜਾ ਕੱਪੜਾ ਜੀ ਉਹ ਸੇਲ ਵਗੈਰਾ ਦੇ ਵਿੱਚ ਹੀ ਵਿਕਦਾ ਜੀ, ਉੱਦਾਂ ਤਾਂ ਇੱਥੇ ਬਹੁਤ ਮਹਿੰਗਾ ਕੰਮ ਆ ਜੀ। ਹਾਂ ਜੀ, ਬਾਜ਼ਾਰ ਲੱਗਿਆ ਹੋਇਆ ਅਤੇ ਸਾਹਮਣੇ ਆ ਗਿਆ ਜੀ ਬਿੱਟੂ ਟੀਟੂ ਪੰਜਾਬੀ ਜੁੱਤੀ। ਇੱਥੋਂ ਆਪਾਂ ਤੁਹਾਨੂੰ ਪਹਿਲਾਂ ਵੀ ਤੁਹਾਨੂੰ ਦਿਖਾਇਆ, ਆਪਾਂ ਲੰਘ ਕੇ ਗਏ ਇੱਥੋਂ ਦੀ। ਦੇਖੋ ਜੀ, ਸ਼ਾਮ ਦਾ ਟਾਈਮ ਆ ਜੀ। ਦੇਖੋ ਹੌਲੀ ਹੌਲੀ ਬਾਜ਼ਾਰ ਜਿਹੜਾ ਭਰ ਰਿਹਾ ਜੀ। ਅਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਜਲ੍ਹਿਆਂ ਵਾਲੇ ਬਾਗ ਦੇ ਵਿੱਚ। ਲਓ ਜੀ, ਟਾਈਮ ਹੋ ਗਿਆ ਅਤੇ ਹੁਣ ਆਪਾਂ ਜਾ ਰਹੇ ਹਾਂ ਜਲ੍ਹਿਆਂ ਵਾਲੇ ਬਾਗ ਦੇ ਵਿੱਚ। ਇਹ ਹੈ ਜੀ ਜਲ੍ਹਿਆਂ ਵਾਲਾ ਬਾਗ। ਦੇਖੋ ਇਹ ਸੰਗਤਾਂ ਜਿਹੜੀਆਂ ਵੇਟ ਕਰਦੀਆਂ ਹੋਈਆਂ, ਪ੍ਰੇਅਰ ਦਾ ਜਿਹੜਾ ਟਾਈਮ ਹੋ ਚੁੱਕਿਆ ਜੀ, ਬਸ ਦਸ ਪੰਦਰਾਂ ਮਿੰਟ ਰਹਿ ਗਏ। ਅਤੇ ਇੱਥੇ ਸ਼ਾਮ ਦੇ ਟਾਈਮ ਜਿਹੜਾ ਇੱਥੋਂ ਦਾ ਇਤਿਹਾਸ ਜਿਹੜਾ ਦੱਸਿਆ ਜਾਂਦਾ ਜੀ। ਅਤੇ ਹੁਣ ਤਾਂ ਜੀ ਬਹੁਤ ਜ਼ਿਆਦਾ ਸਫਾਈ ਹੋ ਗਈ ਇੱਥੇ। ਦੇਖੋ ਪਾਰਕਿੰਗ ਵਗੈਰਾ ਬਣਾਤੀ, ਘਾਹ ਘੂਹ ਬਹੁਤ ਲਾਤਾ ਜੀ। ਪਹਿਲਾਂ ਤਾਂ ਇੱਥੇ ਬਹੁਤ ਹੋਰ ਚੀਜ਼ ਅਤੇ ਹੁਣ ਹੌਲੀ ਹੌਲੀ ਦਿਨ ਬ ਦਿਨ ਇੱਥੇ ਬਦਲਾਅ ਹੋ ਰਿਹਾ ਜੀ। ਦੇਖੋ ਜੀ, ਸੰਗਤਾਂ ਜਿਹੜੀਆਂ ਕੁਝ ਸੰਗਤਾਂ ਦਰਸ਼ਨ ਕਰ ਗਈਆਂ ਅਤੇ ਕੁਝ ਸੰਗਤਾਂ ਬੈਠੀਆਂ ਹੋਈਆਂ। ਇਹ ਹੈ ਜੀ ਮੇਨ ਗੇਟ। ਅਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਐਗਜਿਟ, ਇੱਥੋਂ ਆਪਾਂ ਨਿਕਲ ਜਾਂਗੇ ਬਾਹਰ ਜੀ।
ਇਹ ਬਾਹਰ ਜਾਣ ਦਾ ਰਸਤਾ ਜੀ, ਉਹ ਲਿਖਿਆ ਜੀ ਐਗਜਿਟ। ਹੁਣ ਆਪਾਂ ਇੱਥੋਂ ਬਾਹਰ ਨਿਕਲ ਕੇ ਤੇ ਆਪਾਂ ਫੇਰ ਜਾਵਾਂਗੇ ਜੀ ਮੇਨ ਬਾਜ਼ਾਰ। ਤੇ ਸ਼ਾਮ ਦਾ ਟਾਈਮ ਹੈ ਜੀ, ਦੇਖੋ ਰੌਣਕਾਂ ਲੱਗ ਗਈਆਂ, ਭੀੜ ਦੇਖੋ, ਬਹੁਤ ਜ਼ਿਆਦਾ ਭੀੜ ਆਈ ਇੱਥੋਂ ਦੇ ਬਾਜ਼ਾਰਾਂ ਦੇ ਵਿੱਚ। ਇਹ ਹੈ ਜੁੱਤੀ ਬਾਜ਼ਾਰ, ਦੇਖੋ ਜੀ ਦੁਕਾਨਾਂ ਸਜੀਆਂ ਹੋਈਆਂ। ਤੇ ਪੰਜਾਹ ਰੁਪਏ ਦੀ ਹੁੰਦੀ। ਉਹ ਆ ਗਿਆ ਬਈ ਸਵੈਗੀ ਵਾਲਾ, ਸਵੈਗੀ ਵਾਲੇ ਵੀ ਸਾਈਕਲਾਂ 'ਤੇ ਫਿਰਦੇ ਇੱਥੇ ਤਾਂ ਯਾਰ। ਤੇ ਇਸ ਤੋਂ ਬਾਅਦ ਆਪਾਂ ਹੁਣ ਜਾਵਾਂਗੇ ਜੀ ਫੇਰ ਦਰਬਾਰ ਸਾਹਿਬ, ਤੁਹਾਨੂੰ ਦਿਖਾਵਾਂਗੇ ਸ਼ਾਮ ਦਾ ਜਿਹੜਾ ਦ੍ਰਿਸ਼ ਹੈ ਜੀ। ਸ਼ਾਮ ਦੇ ਟਾਈਮ ਰਸ਼ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਜੀ ਬਾਜ਼ਾਰ ਦੇ ਵਿੱਚ ਵੀ। ਤੇ ਲਓ ਜੀ, ਫਿਰ ਆਪਾਂ ਪਹੁੰਚ ਗਏ ਹਾਂ ਜੀ ਦਰਬਾਰ ਸਾਹਿਬ। ਦੇਖੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ ਸਾਢੇ ਕੁ ਅੱਠ ਦਾ, ਅੱਠ ਸਾਢੇ ਅੱਠ। ਦੇਖੋ ਦਰਬਾਰ ਸਾਹਿਬ ਦੀ ਚਮਕ ਦੇਖੋ ਜੀ ਕਿੰਨੀ ਹੈ, ਸਾਰੇ ਪਾਸੇ ਲਾਈਟਾਂ ਹੀ ਲਾਈਟਾਂ। ਦੇਖੋ ਦਿਨ ਚੜ੍ਹਿਆ ਹੋਇਆ, ਸੰਗਤਾਂ ਆਨੰਦ ਮਾਣ ਰਹੀਆਂ ਗੁਰਬਾਣੀ ਦਾ। ਤੇ ਲਿਖੋ ਜੀ ਵਾਹਿਗੁਰੂ, ਧੰਨ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦੇਖੋ ਸੰਗਤਾਂ ਬਹਿ ਕੇ ਕੀਰਤਨ ਵਗੈਰਾ ਸੁਣ ਰਹੀਆਂ ਜੀ। ਤੇ ਇਹ ਵੀ ਮੇਨ ਗੇਟ ਆ ਜੀ ਦਰਬਾਰ ਸਾਹਿਬ ਨੂੰ, ਜਿਹੜਾ ਬਾਜ਼ਾਰ ਵਾਲੇ ਪਾਸੇ ਦੀ ਆਪਾਂ ਜਾਈਏ ਤਾਂ ਇਹ ਗੇਟ ਆਉਣਾ ਪੈਂਦਾ ਜੀ। ਇਹ ਦੇਖੋ ਇਹ ਬਾਜ਼ਾਰ ਵਾਲਾ ਗੇਟ ਆ ਜੀ। ਤੇ ਆਪਾਂ ਆਏ ਸੀ ਲੰਗਰ ਹਾਲ ਵਾਲੀ ਸਾਈਡ, ਤੇ ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਜੀ। ਦੇਖੋ ਤੇ ਚਾਰ ਰਸਤੇ ਆ ਜੀ ਦਰਬਾਰ ਸਾਹਿਬ ਨੂੰ ਆਉਣ ਦੇ, ਇੱਕ ਸਾਹਮਣੇ ਰਸਤਾ ਜੀ, ਇੱਕ ਇਹ ਸਾਈਡ ਆ ਗਿਆ ਜੀ, ਤੇ ਗੁਰਦੁਆਰਾ ਸਾਹਿਬ ਉਹ ਸਾਹਮਣੇ ਦੇਖੋ ਜੀ। ਲਓ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਮਕ ਦੇਖੋ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦੇਖੋ ਜੀ ਸ਼ਾਮ ਦਾ ਟਾਈਮ ਹੈ ਜੀ ਅੱਠ ਕੁ ਦਾ, ਤੇ ਜਿਹੜੀ ਭੀੜ ਹੁਣੇ ਹੁਣ ਸ਼ੁਰੂ ਹੋ ਗਈ ਜੀ, ਕਿਉਂਕਿ ਅਗਲੇ ਦਿਨ ਹੈਗਾ ਜੀ ਐਤਵਾਰ। ਐਤਵਾਰ ਵਾਲੇ ਦਿਨ ਜੀ ਬਹੁਤ ਜ਼ਿਆਦਾ ਜਿਹੜਾ ਰਸ਼ ਹੁੰਦਾ ਜੀ ਇੱਥੇ। ਤੇ ਦੇਖੋ ਜੀ ਉਹ ਸੰਗਤਾਂ ਆ ਰਹੀਆਂ ਤੇ ਕੁਝ ਸੰਗਤਾਂ ਜਾ ਰਹੀਆਂ ਜੀ। ਤੇ ਉਹ ਸਾਹਮਣੇ ਐਲ ਸੀ ਡੀ ਚੱਲ ਰਹੀ ਹੈ ਜੀ, ਜਿਹਦੇ ਉੱਪਰ ਜਿਹੜਾ ਆਪਾਂ ਸ਼ਲੋਕ ਵਗੈਰਾ ਜੋ ਜੋ ਵੀ ਕੀਰਤਨ ਚੱਲਦਾ। ਤੇ ਲਓ ਜੀ ਹੁਣ ਆਪਾਂ ਆ ਗਏ ਹਾਂ ਫਿਰ ਵਾਪਸ। ਇਹ ਹੈ ਜੀ ਗੁਰਦੁਆਰਾ ਤਰਨਤਾਰਨ ਸਾਹਿਬ, ਸ਼੍ਰੀ ਦਰਬਾਰ ਸਾਹਿਬ ਤੋਂ ਜਦੋਂ ਆਪਾਂ ਰਸਤੇ ਦੇ ਵਿੱਚ ਆਈਏ ਤਾਂ ਇਹ ਆਉਂਦਾ ਜੀ। ਤੇ ਵੀਡੀਓ ਕਿੱਦਾਂ ਦੀ ਲੱਗੀ ਤਾਂ ਬਹੁਤ ਬਹੁਤ ਸ਼ੇਅਰ ਕਰੋ ਜੀ, ਵੱਧ ਤੋਂ ਵੱਧ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਆਪਾਂ ਜਾ ਰਹੇ ਹਾਂ।